Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ, ਬੈਂਕ ਆਫ ਕੈਨੇਡਾ ਨੇ ਅੱਜ ਵਿਆਜ ਦਰਾਂ ਘਟਾਈਆਂ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਅਲਬਰਟਾ ਦੇ ਟੀਚਰਾਂ ਦੀ ਹੜਤਾਲ ਖਤਮ ਹੋਈ ਹੈ, ਸ਼ੁਕਰ ਹੋਇਆ ਨਿਆਣੇ ਸਕੂਲਾਂ ਦੇ ਵਿੱਚ ਵਾਪਸ ਗਏ ਆ। ਤੇ ਤੀਜੀ ਗੱਲਬਾਤ, ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਜੈਂਡਰ ਇਕੁਐਲਿਟੀ ਲਈ ਵੱਡੀ ਫੰਡਿੰਗ ਦਾ ਐਲਾਨ ਕੀਤਾ ਗਿਆ ਹੈ। ਵਿਸ਼ਾਲ ਵਾਲੀਆ ਕਤਲकांड ਦੇ ਦੋਸ਼ੀ ਨੂੰ ਉਮਰ ਕੈਦ ਹੋਈ ਆ ਤੇ ਕੈਨੇਡਾ ਪੋਸਟ ਨੇ ਆਪਣੇ ਮੁਲਾਜ਼ਮਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ। ਰੌਲਾ ਪਹਿਲਾਂ ਹੀ ਪਿਆ ਸੀ, ਹੁਣ ਅੱਗੇ ਉਹਨਾਂ ਨੇ ਛਾਂਟੀ ਸ਼ੁਰੂ ਕਰ ਦਿੱਤੀ ਹੈ। ਸਭ ਤੋਂ ਪਹਿਲੀ ਗੱਲਬਾਤ ਵਿਆਜ ਦਰਾਂ ਬਾਰੇ। ਬੈਂਕ ਆਫ ਕੈਨੇਡਾ ਨੇ ਆਪਣੇ ਇੰਟਰਸਟ ਰੇਟ ਫੇਰ ਕੱਟ ਕਰ ਦਿੱਤੇ ਆ ਤੇ ਜਿਹੜਾ ਓਵਰਨਾਈਟ ਰੇਟ ਆ ਉਹ 2.25% ਕਰ ਦਿੱਤਾ। ਸੈਕੰਡ ਕੱਟ ਲਗਾਤਾਰ ਇਸ ਸਾਲ ਦੇ ਵਿੱਚ ਆ। ਅੱਧਾ ਜਿਹੜਾ ਕੁਆਟਰ ਪਰਸੈਂਟ ਇਹਨਾਂ ਨੇ ਪਹਿਲਾਂ ਕੱਟ ਕੀਤਾ ਸੀ ਤੇ ਕੁਆਟਰ ਹੁਣ ਕੱਟ ਕਰ ਦਿੱਤਾ। ਰੇਟ ਕਿਉਂ ਕੱਟ ਕੀਤਾ ਗਿਆ? ਬੈਂਕ ਆਫ ਜਿਹੜੀ ਕੈਨੇਡਾ ਆ, ਉਹ ਇਹ ਕਹਿੰਦੀ ਆ ਕਿ ਕੈਨੇਡਾ ਦੀ ਆਰਥਿਕਤਾ ਬਹੁਤ ਕਮਜ਼ੋਰ ਆ ਇਸ ਵੇਲੇ ਤੇ ਜਿਹੜੀ ਮਹਿੰਗਾਈ ਆ ਉਹ 2% ਦੇ ਨੇੜੇ ਤੇੜੇ ਆ। ਇਸ ਕਰਕੇ ਇਸ ਵੇਲੇ ਅਸੀਂ ਰੇਟ ਘਟਾ ਸਕਦੇ ਆ ਤੇ ਇਹ ਰੇਟ ਘਟਾਉਣ ਦੇ ਨਾਲ ਇਕਨੋਮੀ ਦੀ ਹੈਲਪ ਹੋਊਗੀ। ਇਹ ਬਹੁਤ ਇੱਕ ਬੜਾ ਨਾਜ਼ੁਕ ਜਿਹਾ ਬੈਲੈਂਸ ਆ ਜਿਹੜਾ ਇਹ ਦੇਖ ਰਹੇ ਆ ਤੇ ਬਣਾ ਕੇ ਰੱਖ ਰਹੇ ਆ ਸਾਰਾ ਕੁਝ। ਮਹਿੰਗਾਈ ਜਿਹੜੀ ਆ ਉਹ ਜੇ ਬਹੁਤ ਜ਼ਿਆਦਾ ਹੈਗੀ ਆ, ਇਹ 2% ਦੇ ਨੇੜੇ ਰਹਿਣੀ ਚਾਹੀਦੀ ਹੁੰਦੀ ਮਹਿੰਗਾਈ ਦੇ ਵਾਧੇ ਦੀ ਦਰ ਜਿਹੜੀ ਆ, ਹੁਣ ਇਸ ਵੇਲੇ 2% ਦੇ ਨੇੜੇ ਆ। ਜੇ ਇਹ ਉੱਤੇ ਚਲੇਗੀ ਫੇਰ ਇੰਟਰਸਟ ਰੇਟ ਦਾ ਕੱਟ ਨਹੀਂ ਲੱਗਣਾ। ਮਹਿੰਗਾਈ ਉੱਤੇ ਜਾਣ ਦਾ ਮਤਲਬ ਇੱਕ ਇਹ ਲਿਆ ਜਾਂਦਾ ਕਿ ਮਹਿੰਗਾਈ ਉੱਤੇ ਉਦੋਂ ਜਾਂਦੀ ਆ ਜਦੋਂ ਮਾਰਕੀਟ ਦੇ ਵਿੱਚ ਚੀਜ਼ਾਂ ਨਹੀਂ ਹੁੰਦੀਆਂ, ਲੈਣ ਵਾਲੇ ਜ਼ਿਆਦਾ ਹੁੰਦੇ ਆ ਤੇ ਉਹ ਚੀਜ਼ ਮਹਿੰਗੀ ਹੋ ਜਾਂਦੀ ਆ, ਸ਼ਾਰਟੇਜ ਆ ਚੀਜ਼ਾਂ ਦੀ। ਹੁਣ ਜੇ ਤੁਸੀਂ ਹੋਰ ਇੰਟਰਸਟ ਰੇਟ ਘਟਾ ਦੋਗੇ, ਉਹਦੇ ਨਾਲ ਲੋਕਾਂ ਕੋਲੇ ਪੈਸਾ ਹੋਰ ਆ ਜਾਣਾ, ਉਹਨਾਂ ਨੇ ਹੋਰ ਚੀਜ਼ਾਂ ਖਰੀਦਣ ਲੱਗ ਪੈਣੀਆਂ ਤੇ ਮਹਿੰਗਾਈ ਜਿਹੜੀ ਆ ਉਹ ਹੋਰ ਵੱਧ ਜਾਣੀ ਆ। ਹੁਣ ਇੱਕ ਹੈਗੀ ਐ ਇਸ ਵੇਲੇ ਸਥਿਤੀ ਕਿ ਇੰਟਰਸਟ ਰੇਟ ਕੱਟ ਕੀਤਾ ਜਾ ਸਕਦਾ ਸੀ, ਕਿਉਂਕਿ ਇੰਟਰਸਟ ਰੇਟ ਕੱਟ ਕਰਨ ਦਾ ਮਤਲਬ ਕੀ ਆ, ਕਿਉਂ ਇਹਦੇ ਬਾਰੇ ਇੰਨੀ ਚਰਚਾ ਹੁੰਦੀ ਆ? ਜਿਹੜੀ ਤੁਹਾਡੀ ਮਾਰਗੇਜ ਆ, ਜਿਹੜੀ ਓਪਨ ਮਾਰਗੇਜ ਜਿਹਨੂੰ ਕਹਿੰਦੇ ਆ, ਜਾਂ ਤੁਹਾਡੀ ਮਤਲਬ ਲਾਈਨ ਆਫ ਕ੍ਰੈਡਿਟ ਆ ਘਰ ਦੇ ਉੱਤੇ ਹੁੰਦੀ ਆ, ਜਾਂ ਤੁਹਾਡੇ ਅਨਸਿਕਿਉਰਡ ਆ, ਜਾਂ ਤੁਹਾਡਾ ਕ੍ਰੈਡਿਟ ਕਾਰਡ ਆ, ਜਾਂ ਜਿਹੜੀਆਂ ਦੂਜੀਆਂ ਚੀਜ਼ਾਂ ਨੇ, ਜਦੋਂ ਇੰਟਰਸਟ ਰੇਟ ਘਟ ਜਾਂਦਾ ਉਹਦੇ ਉੱਤੇ ਫਰਕ ਬਹੁਤ ਪੈਂਦਾ, ਉਹਦੇ ਨਾਲ ਉਹ ਸੌਖੀ ਹੋ ਜਾਂਦੀ ਆ, ਤੁਹਾਨੂੰ ਵਿਆਜ ਘੱਟ ਲੱਗਣ ਲੱਗ ਜਾਂਦਾ। ਜੇ ਵਿਆਜ ਘੱਟ ਲੱਗਦਾ, ਉਹੀ ਬੰਦਾ ਥੋੜ੍ਹੇ ਜਿਹੇ ਪੈਸੇ ਬਚਾ ਕੇ ਕਿਤੇ ਨਾ ਕਿਤੇ ਖਰਚਦਾ ਆ, ਉਹ ਪੈਸੇ ਦੀ ਜਿਹੜੀ ਖਰਚਣ ਦੀ ਬੰਦੇ ਦੀ ਸਮਰੱਥਾ ਵੱਧ ਜਾਂਦੀ ਹੈ। ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਚਾਹੇ ਕ੍ਰੈਡਿਟ ਕਾਰਡ ਦੇ ਚਾਹੇ ਦੂਜੇ, ਜਾਂ ਬੰਦਾ ਬਾਹਰ ਵੀ ਖਾਣ ਜਾਂਦਾ, ਕੋਈ ਹੋਰ ਕੰਮ ਵੀ ਕਰਦਾ, ਕੋਈ ਵੱਡੇ ਲੈਵਲ 'ਤੇ ਇਹਨੂੰ ਸੋਚਿਆ ਜਾਵੇ ਤਾਂ ਜਦੋਂ ਥੋੜ੍ਹਾ ਜਿਹਾ ਬੰਦੇ ਕੋਲੇ ਉਹਨੂੰ ਮਾਰਕੀਟ ਠੀਕ ਲੱਗਦੀ, ਉਹ ਇਨਵੈਸਟ ਵੀ ਕਰਦਾ, ਕਿਸੇ ਨੇ ਫੈਕਟਰੀ ਖੋਲ੍ਹਣੀ ਹੈ, ਕਿਸੇ ਨੇ ਕਈ ਮਿਲੀਅਨ ਬਿਲੀਅਨ ਡਾਲਰ ਲਾਉਣਾ, ਉਹ ਇਹਦੇ ਨਾਲ ਹਿਸਾਬ ਨਾਲ ਲਾਉਂਦਾ। ਜਦੋਂ ਲਾਉਂਦੇ ਆ ਫਿਰ ਮਾਰਕੀਟ ਚੱਲਣੀ ਸ਼ੁਰੂ ਹੋ ਜਾਂਦੀ ਆ।
ਵੀ ਜੇ ਵਿਆਜ ਘਟ ਜਾਣਗੇ ਤਾਂ ਜਿਹੜਾ ਬੰਦਾ ਘਰ ਲੈਣਾ ਚਾਹੁੰਦਾ ਉਹ ਕੁਆਲੀਫਾਈ ਕਰਨ ਲੱਗ ਜੂਗਾ ਵਿਆਜ ਘਟੇ ਤੇ, ਵੀ ਉਹਨੂੰ ਮੌਰਗੇਜ ਸੌਖੀ ਮਿਲ ਜੂਗੀ। ਦੂਜਾ ਉਹਦੀ ਕਿਸ਼ਤ ਘੱਟ ਹੋਊਗੀ, ਉਹ ਘਰ ਲਊਗਾ ਤੇ ਘਰ ਵਿਕੂਗਾ, ਮਾਰਕੀਟ ਦੇ ਵਿੱਚ ਹੋਰ ਘਰ ਚਾਹੀਦੇ ਹੋਣਗੇ। ਜਦੋਂ ਹੋਰ ਘਰ ਚਾਹੀਦੇ ਆ, ਫਿਰ ਇੱਕ ਘਰ ਨੂੰ ਬਣਾਉਣ ਦੇ ਲਈ ਕਿੰਨੇ ਬੰਦੇ ਚਾਹੀਦੇ, ਕਿੰਨੇ ਜਿਹੜੇ ਉੱਥੇ ਆਪਾਂ ਨੂੰ ਜਿਹੜੇ ਉਹ ਚਾਹੀਦੇ ਹੁੰਦੇ ਆ ਸਾਰੇ ਵੱਖ-ਵੱਖ, ਕੋਈ 1 2 3, ਉਹ ਸਾਰੇ ਜਿਹੜੇ ਹੈਗੇ ਆ ਆਪਣੇ ਆਪ ਦੇ ਵਿੱਚ ਪ੍ਰੋਫੈਸ਼ਨ ਚੱਲਣ ਲੱਗ ਜਾਂਦੇ ਆ, ਓਨੇ ਬੰਦਿਆਂ ਨੂੰ ਕੰਮ ਮਿਲਣ ਲੱਗ ਜਾਂਦਾ। ਇਹਨੂੰ ਮਾਰਕੀਟ ਨੂੰ ਚੱਲਣਾ ਕਹਿੰਦੇ ਜਾਂ ਹਿੱਲਣਾ ਕਹਿੰਦੇ ਆ। ਜਦੋਂ ਪੈਸਾ ਹੈ ਨਹੀਂ ਲੋਕਾਂ ਕੋਲ ਖਰਚਣ ਨੂੰ, ਤੇ ਕੱਲ੍ਹ ਨੂੰ ਇਹ ਹੋਵੇ ਵੀ ਕੱਲ੍ਹ ਨੂੰ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਫਿਰ ਲੋਕ ਪੈਸਾ ਸਾਂਭਣ ਲੱਗ ਜਾਂਦੇ ਆ ਵੀ ਜਿੰਨਾ ਹੈਗਾ ਇਹਨੂੰ ਖਰਚੋ ਨਾ। ਤੇ ਉੱਥੇ ਫਿਰ ਸਰਕਾਰ ਚਾਹੁੰਦੀ ਹੁੰਦੀ ਆ ਕਿ ਲੋਕ ਖਰਚਣ ਪੈਸਾ। ਉਹ ਪੈਸਾ ਖਰਚਾਉਣ ਦੇ ਲਈ ਲੋਕਾਂ ਤੋਂ, ਇਕਨੋਮੀ ਨੂੰ ਤੋਰਨ ਦੇ ਲਈ, ਪੈਸਾ ਖਰਚਣ ਦਾ ਦੂਜਾ ਮਤਲਬ ਇਹ ਆ ਕਿ ਲੋਕਾਂ ਨੂੰ ਪੈਸਾ ਮਿਲੇ, ਖਰਚਣਗੇ ਤੇ ਤਾਂ ਹੀ ਜੇ ਉਹਨਾਂ ਨੂੰ ਆਊਗਾ। ਸੋ ਉੱਥੇ ਜਿਹੜੀ ਮਹਿੰਗਾਈ ਆ, ਬੇਰੁਜ਼ਗਾਰੀ ਆ ਤੇ ਜਿਹੜੀ ਇਕਨੋਮੀ ਦੀ ਹਾਲਤ ਆ, ਇਹ ਸਾਰੀਆਂ ਗੱਲਾਂ ਜਿਹੜੀਆਂ ਆਪਸ ਦੇ ਵਿੱਚ ਰਲ ਕੇ ਫੇਰ ਇਹ ਇੰਟਰਸਟ ਰੇਟ ਥੱਲੇ ਲੈ ਕੇ ਆਉਂਦੇ ਹੁੰਦੇ ਆ। ਸੋ ਮੁੱਖ ਕਾਰਨ ਤੇ ਇਸ ਵੇਲੇ ਸਾਰੀ ਅਨਸਰਟਨਟੀ ਦਾ ਅਮਰੀਕਾ ਹੀ ਆ, ਅਮਰੀਕਾ ਦੇ ਟੈਰਿਫ ਅਨਸਰਟਨਟੀ ਆ। ਜੇ ਅਮਰੀਕਾ ਦੇ ਟੈਰਿਫ ਨਾ ਹੁੰਦੇ ਫਿਰ ਇਕਨੋਮੀ ਹੋਰ ਹੋਣੀ ਸੀ, ਕਿਉਂਕਿ ਫਿਰ ਜਿਹੜੇ ਲੋਕ ਆ ਉਹਨਾਂ ਨੂੰ ਪਤਾ ਆ ਕਿ ਪੈਸਾ ਆਈ ਜਾਂਦਾ, ਕੋਈ ਨਹੀਂ, ਚੱਲੀ ਜਾਣਾ ਇੱਥੇ ਸਾਰਾ ਸਿਸਟਮ, ਉਹ ਲੋਕ ਪੈਸਾ ਇਨਵੈਸਟ ਵੀ ਕਰਦੇ ਆ ਤੇ ਉਹ ਸਾਰਾ ਕੁਛ ਜਿਹੜਾ ਅੱਗੇ ਚੱਲਦਾ ਰਹਿੰਦਾ। ਪਰ ਹੁਣ ਕਿਉਂਕਿ ਜਿਹੜਾ ਜਦੋਂ ਇਕਨੋਮਿਕ ਡਾਟਾ ਦੇਖਿਆ ਜਾ ਰਿਹਾ, ਜਿਹੜੀ GDP ਆ ਇਸ ਵੇਲੇ 1.6% ਥੱਲੇ ਗਈ ਆ ਸੈਕੰਡ ਕੁਆਟਰ ਦੇ ਵਿੱਚ 2025 ਦੇ ਵਿੱਚ। ਜਿਹੜਾ ਸਟੀਲ ਤੇ ਜਿਹੜਾ ਐਲੂਮੀਨੀਅਮ ਆ ਉਹਦੀ ਐਕਸਪੋਰਟ ਜਿਹੜੀ 25% ਘਟ ਗਈ ਆ ਪਿਛਲੇ ਸਾਲ ਨਾਲੋਂ। ਓਵਰਆਲ ਜਿਹੜੀ ਐਕਸਪੋਰਟ ਆ 5% ਥੱਲੇ ਚਲੇ ਗਈ ਆ। ਬਿਜ਼ਨਸ ਜਿਹੜੇ ਮਸ਼ੀਨਰੀ ਦੇ ਉੱਤੇ ਜਾਂ ਇਕਵਿਪਮੈਂਟ ਦੇ ਉੱਤੇ ਜਿਹੜੇ ਬਿਜ਼ਨਸ ਨੇ ਪੈਸਾ ਲਾਉਣਾ ਹੁੰਦਾ ਉਹ ਨਹੀਂ ਲਾ ਰਹੇ, ਉਹ ਥੱਲੇ ਚਲੇ ਗਿਆ, ਤੇ ਫਿਰ ਮਾਰਕੀਟ ਹਿੱਲਣੀ ਕਿੱਥੋਂ ਆ? ਹੁਣ ਹਜੇ ਵੀ ਲੱਗਦਾ ਨਹੀਂ ਇਹਨਾਂ ਨੂੰ ਕਿ ਜਿੱਦਾਂ ਇੱਕ ਜਿੱਦਾਂ ਬਣਿਆ ਹੁੰਦਾ ਨਾ ਕੋਈ ਬੰਨ ਬਣਿਆ ਆ ਵੀ ਉਹਨੂੰ ਇੱਕ ਵਾਰੀ ਕਿਸੇ ਤਰ੍ਹਾਂ ਉਹਨੂੰ ਹਿਲਾ ਕੇ ਉਹਦੇ 'ਚ ਸ਼ੇਕ ਕਰਕੇ ਉਹਨੂੰ ਪਾਣੀ ਜਿੱਦਾਂ ਇੱਕ ਪਾਸੇ ਰੁਕਿਆ ਹੋਵੇ ਉਹਨੂੰ ਤੋੜਨਾ, ਉਹ ਜਿਹੜਾ ਇੱਕ ਪਹਿਲੀ ਚੀਜ਼ ਆ ਉਹ ਟੁੱਟ ਨਹੀਂ ਰਹੀ। ਜਦੋਂ ਟੁੱਟੂਗੀ ਇੱਕ ਵਾਰੀ ਮਾਰਕੀਟ ਚੱਲ ਪਈ, ਫਿਰ ਉਹਦੇ ਨਾਲ ਥੋੜ੍ਹੀ ਜਿਹੀ ਸੌਖ ਹੋ ਜਾਊਗੀ। ਸੋ ਹੁਣ ਇੱਕ ਤੇ ਇਹਨਾਂ ਨੇ ਹੁਣ 0.25% ਦਾ ਕੱਟ ਲਾ ਦਿੱਤਾ ਆ, ਦੂਜੀ ਇਹਨਾਂ ਦੀ ਦਸੰਬਰ ਦੇ ਵਿੱਚ ਜਿਹੜੀ ਮੀਟਿੰਗ ਆ ਉਹਦੇ ਵਿੱਚ ਮੰਨਿਆ ਲੋਕ, ਮਤਲਬ ਇਹ ਇਸ ਗੱਲ ਦਾ ਜਿਹੜੇ ਆਰਥਿਕ ਮਾਹਰ ਆ ਉਹ ਕਹਿੰਦੇ ਵੀ 1.25% ਦਾ ਕੱਟ ਹੋਰ ਲੱਗੂਗਾ। 10 ਦਸੰਬਰ ਨੂੰ ਹੁਣ ਅਗਲੀ ਮੀਟਿੰਗ ਆ ਬੈਂਕ ਆਫ ਕੈਨੇਡਾ ਦੀ, ਉਹਦੇ ਤੋਂ ਬਾਅਦ ਲੋਕ ਆਸ ਕਰਦੇ ਆ ਵੀ ਥੋੜ੍ਹਾ ਜਿਹਾ ਜਿਹੜਾ ਮਾਰਕੀਟ ਆ ਉਹ ਚੱਲਣ ਲੱਗ ਜੂਗੀ। ਤੇ ਨਾਲ ਹੀ ਜਿਹੜੀ ਆ ਦੂਜੀ ਗੱਲ ਇਹ ਵੀ ਆ ਕਿ ਮਹਿੰਗਾਈ ਵੀ ਇੰਨੀ ਨਾ ਵੱਧ ਜਾਵੇ, ਉਹਨੂੰ ਵੀ ਇਹ ਕੰਟਰੋਲ 'ਚ ਰੱਖਣ ਦਾ ਯਤਨ ਕਰ ਰਹੇ।
ਅਗਲੀ ਖਬਰ ਅਲਬਰਟਾ ਤੋਂ ਆ। ਅਲਬਰਟਾ ਦੇ ਵਿੱਚ ਅੱਜ ਸਕੂਲ ਦੁਬਾਰਾ ਖੁੱਲ੍ਹ ਗਿਆ। ਲਗਭਗ 7,40,000 ਸਟੂਡੈਂਟ ਪੂਰੇ ਅਲਬਰਟਾ ਦੇ ਵਿੱਚ ਵਾਪਸ ਸਕੂਲਾਂ ਦੇ ਵਿੱਚ ਗਏ ਆ, ਕਿਉਂਕਿ ਲਗਭਗ 3 ਹਫ਼ਤੇ ਹੋ ਗਏ ਸੀ ਇਹਨਾਂ ਨੂੰ ਟੀਚਰ ਸਟ੍ਰਾਈਕ ਦੇ ਉੱਤੇ ਸੀ, ਸਕੂਲ ਬੰਦ ਪਏ ਸੀ। ਟੀਚਰ ਹੁਣ ਵਾਪਸ ਕੰਮ ਦੇ ਉੱਤੇ ਆਏ ਆ। ਲਗਭਗ 51,000 ਟੀਚਰ ਨੇ ਉਹ ਵਾਪਸ ਆਪਣੇ ਕਲਾਸਰੂਮ ਦੇ ਵਿੱਚ ਗਏ ਆ, ਕਿਉਂਕਿ ਸਰਕਾਰ ਨੇ ਹੁਕਮ ਦੇ ਦਿੱਤਾ ਕਿ ਤੁਸੀਂ ਕੰਮ ਦੇ ਉੱਤੇ ਵਾਪਸ ਜਾਓ। ਜਿਹੜੀ ਸਰਕਾਰ ਕੋਲ ਸਪੈਸ਼ਲ ਪਾਵਰਾਂ ਹੁੰਦੀਆਂ, ਉਹਨਾਂ ਦੀ ਉਹਨਾਂ ਨੇ ਵਰਤੋਂ ਕੀਤੀ ਹੈ। ਦੋ ਤਰੀਕੇ ਦੇ ਨਾਲ ਸਟ੍ਰਾਈਕ ਟੁੱਟਦੀ ਆ। ਇੱਕ ਤਾਂ ਹੁੰਦਾ ਉਹਨਾਂ ਨਾਲ ਨੈਗੋਸ਼ੀਏਸ਼ਨ ਹੋ ਜਾਂਦੀ ਆ ਵੀ ਤੁਸੀਂ ਇੰਨਾ ਕੁ ਮੰਗਦੇ, ਅਸੀਂ ਤੁਹਾਨੂੰ ਇੰਨਾ ਕੁ ਦੇ ਦਿੰਦੇ, ਵਿੱਚ ਵਿਚਾਲੇ ਗੱਲਬਾਤ ਜਿਹੜੀ ਉਹਨਾਂ ਦੀ ਨਿਬੜ ਜਾਂਦੀ ਹੁੰਦੀ। ਇੱਕ ਹੁੰਦਾ ਫਿਰ ਦੋਵੇਂ ਧਿਰਾਂ ਅੜ ਜਾਂਦੀਆਂ ਆਪਣੇ ਆਪਣੇ ਥਾਂ ਦੇ ਉੱਤੇ, ਜਿੱਦਾਂ ਕੈਨੇਡਾ ਪੋਸਟ ਨਾਲ ਪਹਿਲਾਂ ਹੋਇਆ ਸੀ ਕਿ ਅਸੀਂ ਨਹੀਂ ਵਾਪਸ ਆਉਂਦੇ। ਹੁਣ ਇੱਥੇ ਇਹਨਾਂ ਨੇ ਕੀਤਾ ਕੀ ਆ ਕਿ ਇੱਕ ਜਿਹੜਾ ਖਾਸ ਅਧਿਕਾਰ ਹੁੰਦਾ, ਇੱਕ notwithstanding clause section 33 of Canadian Charter of Rights and Freedom ਆ, ਉਹਦੇ ਵਿੱਚ ਜਿਹੜੀ ਸਰਕਾਰ ਆ ਉਹ ਵਕਤੀ ਤੌਰ ਦੇ ਉੱਤੇ ਸਾਰੀਆਂ ਚੀਜ਼ਾਂ ਨੂੰ ਓਵਰਰਾਈਡ ਕਰ ਸਕਦੀ ਆ। ਕੁਝ ਜਿਹੜੇ ਚਾਰਟਰ ਰਾਈਟਸ ਨੇ, ਜਿਹੜੇ ਹੜਤਾਲ ਦਾ ਅਧਿਕਾਰ ਆ ਹਰ ਇੱਕ ਨੂੰ, ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਉਸ ਅਧਿਕਾਰ ਨੂੰ ਸਰਕਾਰ ਇਸ ਕਾਨੂੰਨ ਦੇ ਤਹਿਤ ਉਹਨੂੰ ਉਲੰਘ ਸਕਦੀ ਆ, ਓਵਰਰਾਈਡ ਕਰ ਸਕਦੀ ਆ, ਅੱਗੇ ਜਾ ਸਕਦੀ ਆ। ਇਹ ਇਸ ਕਰਕੇ ਕੀਤਾ ਗਿਆ, ਜਿਹੜੇ ਪ੍ਰੋਵਿੰਸ ਆ ਤੇ ਫੈਡਰਲ ਸਰਕਾਰ ਆ, ਉਹਨਾਂ ਨੂੰ ਕੁਝ ਫਲੈਕਸੀਬਿਲਟੀ ਦਿੱਤੀ ਆ ਵੀ ਉਹ ਥੋੜਾ ਜਿਹਾ ਜਿਹੜਾ ਇੱਕ ਮਤਲਬ ਇੱਕ ਗੱਲ ਨੂੰ ਉਲੰਘ ਕੇ ਅੱਗੇ ਆਪਣਾ ਫੈਸਲਾ ਲੈ ਸਕਣ। ਜਿਹੜੀ ਸਰਕਾਰ ਆ ਉਹ ਇਹ ਕਲੌਜ਼ ਇਨਵੋਕ ਕਰ ਸਕਦੀ ਆ, ਜਿਹਦੇ ਨਾਲ ਜਿਹੜਾ ਇਹ 5 ਸਾਲ ਤੱਕ, ਈਵਨ ਕੋਰਟ ਵੀ ਕਹਿ ਦੇਵੇ ਇਸ ਗੱਲ ਨੂੰ ਨਾਰਮਲੀ ਵੀ ਜਿਹੜੀ ਹੈਗੀ ਆ ਉਹ ਵੀ ਸਟ੍ਰਾਈਕ ਡਾਊਨ ਕਰਨੀ ਪੈਂਦੀ ਆ। ਸੋ ਇਹਨੂੰ ਹੁਣ ਉਸ ਜਿਹੜਾ ਇੱਕ ਬਹੁਤ ਘੱਟ ਜਾਂ ਐਕਸੈਪਸ਼ਨਲ ਸਿਚੁਏਸ਼ਨ ਹੁੰਦੀ ਆ, ਪਰ ਕੁਝ ਪ੍ਰੋਵਿੰਸਸ ਜਿਹੜੇ ਆ ਉਹ ਇਹਨੂੰ ਯੂਜ਼ ਕਰਦੇ ਆ ਤਾਂ ਕਿ ਲੇਬਰ ਡਿਸਪਿਊਟ, ਐਜੂਕੇਸ਼ਨ ਲਾਜ਼ ਜਾਂ ਕੁਝ ਲੈਂਗੁਏਜ ਦੇ ਇਸ਼ੂ ਹੁੰਦੇ ਆ, ਉਹਨਾਂ ਨੂੰ ਠੀਕ ਕਰਨ ਦੇ ਲਈ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਆ। ਉਹੀ ਕੰਮ ਇੱਥੇ ਅਲਬਰਟਾ ਸਰਕਾਰ ਨੇ ਹੁਣ ਕੀਤਾ ਆ ਕਿ ਇਸ ਕਲੌਜ਼ ਦੀ ਵਰਤੋਂ ਕਰਕੇ ਉਹਨਾਂ ਨੇ ਆਪਣੇ ਮਤਲਬ ਅਧਿਕਾਰ ਦੀ ਵਰਤੋਂ ਕਰਕੇ ਕੁਝ ਚਾਰਟਰ ਰਾਈਟਸ ਨੂੰ ਟੈਂਪਰੇਰੀਲੀ ਇਗਨੋਰ ਕਰ ਦਿੱਤਾ। ਸਰਕਾਰ ਦਾ ਰੀਜ਼ਨ ਇਹ ਸੀ, ਡੈਨੀਅਲ ਸਮਿਥ ਉੱਥੋਂ ਦੀ ਪ੍ਰੀਮੀਅਰ ਨੇ, ਉਹਨਾਂ ਨੇ ਇਹ ਕਿਹਾ ਕਿ ਇਸ ਸਟ੍ਰਾਈਕ ਨੇ ਇੱਕ ਇਰਰਿਪੇਅਰੇਬਲ ਹਾਰਮ ਕਰ ਦਿੱਤਾ ਸਟੂਡੈਂਟਸ ਨੂੰ ਜਾਂ ਪਰਿਵਾਰਾਂ ਨੂੰ, ਜਾਂ ਜਿਹੜੀ ਸਰਕਾਰ ਆ ਇਹਦੇ ਕੋਲ ਕੋਈ ਚੋਇਸ ਨਹੀਂ। ਹੁਣ ਇੱਥੇ ਜੇ ਇੱਕ ਪੱਖ ਤੋਂ ਦੇਖਿਆ ਜਾਵੇ ਤਾਂ ਟੀਚਰਾਂ ਦੀ ਗੱਲ ਠੀਕ ਆ ਕਿ ਸਾਡਾ ਬੁਰਾ ਹਾਲ ਆ, ਨਾ ਸਾਨੂੰ ਤਨਖਾਹ ਆ, ਨਾ ਜੌਬ ਦੀ ਸਿਕਿਉਰਿਟੀ ਆ, ਨਾ ਪੂਰੇ ਟੀਚਰ ਆ, ਕਲਾਸਰੂਮ ਦਾ ਸਾਈਜ਼ ਵੱਡਾ ਆ, ਅਸੀਂ ਘੱਟ ਆ, ਵੀ ਬੱਚੇ ਦੇ ਅਸੀਂ ਜਸਟਿਸ ਹੀ ਨਹੀਂ ਕਰ ਸਕਦੇ, ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਅਸੀਂ ਚੰਗੀ ਤਰ੍ਹਾਂ, ਸਾਨੂੰ ਇਹ ਹਾਲਤਾਂ ਠੀਕ ਕਰਕੇ ਦਿੱਤੀਆਂ ਜਾਣ। ਹੁਣ ਠੀਕ ਆ, 3 ਹਫ਼ਤੇ ਹੋ ਗਏ ਸਟ੍ਰਾਈਕ ਨੂੰ। ਹੁਣ ਇਹ ਦੇਖੋ ਕਿ 3 ਹਫ਼ਤੇ ਦੇ ਵਿੱਚ ਨਿਆਣਿਆਂ ਨੇ ਜਿਹੜਾ ਪੜ੍ਹਨਾ ਸੀ ਉਹ ਕਿੱਥੇ ਗਿਆ। ਹੁਣ ਰੌਲਾ ਤੇ ਟੀਚਰਾਂ ਦਾ ਤੇ ਜਿਹੜਾ ਇਹਨਾਂ ਦਾ ਸਰਕਾਰ ਦਾ ਹੈ ਨਾ ਆਪਸ ਦੇ ਵਿੱਚ, ਸਟੂਡੈਂਟਸ ਦਾ ਕੀ ਕਸੂਰ ਆ?
ਜਦੋਂ ਫੈਕਟਰੀ ਦੀ ਸਟ੍ਰਾਈਕ ਹੋ ਜਾਵੇ, ਕਿਸੇ ਹੋਰ ਥਾਂ ਦੇ ਉੱਤੇ ਸਟ੍ਰਾਈਕ ਹੋ ਜਾਵੇ, ਉਹ ਰਿਪੇਅਰੇਬਲ ਹੁੰਦੀ ਆ। ਉਹਨੂੰ ਉਹ ਜਿਹੜਾ ਜਿਹੜਾ ਡੈਮੇਜ ਹੋਇਆ, ਉਹਨੂੰ ਤੁਸੀਂ ਠੀਕ ਕਰ ਸਕਦੇ। ਕੀ ਹੋਊਗਾ ਫੈਕਟਰੀ ਦੀ ਹੜਤਾਲ ਦੇ ਵਿੱਚ? ਮਸ਼ੀਨਾਂ ਘੱਟ ਬਣਨਗੀਆਂ, ਓਵਰ ਟਾਈਮ ਕਰਾ ਲੈਣਗੇ, ਬੰਦੇ ਹੋਰ ਰੱਖ ਲੈਣਗੇ, ਕਿਸੇ ਹੋਰ ਫੈਕਟਰੀ ਚੋਂ ਲੈ ਆਉਣਗੇ, ਇੰਪੋਰਟ, ਕੁਛ ਵੀ ਉਹਦਾ ਨਾਲ ਹੱਲ ਹੈਗਾ, ਉਹ ਐਡਾ ਵੱਡਾ ਡੈਮੇਜ ਨਹੀਂ। ਇੱਕ ਜਿਹੜਾ ਸਟੂਡੈਂਟ ਆ, ਉਹਦੀ ਲਾਈਫ ਟਾਈਮ ਦੇ ਵਿੱਚ ਜਾਂ ਉਹਦੇ ਉਸ ਸਾਲ ਦੇ ਵਿੱਚ ਜਿਹੜੇ 3 ਹਫ਼ਤੇ ਤੁਸੀਂ ਕੱਢ ਦਿੱਤੇ ਜਿਹੜੇ ਉਹਨੇ ਪੜ੍ਹਨੇ ਸੀ, ਉਹ ਇਰਰਿਪੇਅਰੇਬਲ ਡੈਮੇਜ ਆ, ਉਹ ਮੁੜ ਕੇ ਨਹੀਂ ਪੂਰਾ ਹੋ ਸਕਦਾ, ਕਿਉਂਕਿ ਤੁਸੀਂ ਮਸ਼ੀਨ ਦੇ ਨਾਲ ਨਹੀਂ ਡੀਲ ਕਰ ਰਹੇ, ਤੁਸੀਂ ਹਿਊਮਨ ਬੀਇੰਗ ਦੇ ਨਾਲ ਡੀਲ ਕਰ ਰਹੇ ਆ। ਜਿਉਂਦਾ ਜਾਗਦਾ ਇੱਕ ਮਨੁੱਖ ਆ ਉਹ ਬੱਚਾ ਜਿਹੜਾ ਉਹਦੇ ਉੱਤੇ, ਔਰ ਉਹਦਾ ਅਸਰ ਤਾ ਉਮਰ ਦਾ ਅਸਰ ਆ ਉਹਦਾ, ਮਤਲਬ ਉਹ ਜਿਹੜਾ ਉਹਦਾ ਇਹ ਘਾਟਾ ਆ, ਜਿਹੜਾ ਉਹਦੀ ਪੜ੍ਹਾਈ ਦਾ ਨੁਕਸਾਨ ਹੋਗਾ, ਸਾਰੀ ਉਮਰ ਰਹਿਣਾ। ਇਹਨੂੰ ਸਰਕਾਰ ਤੇ ਕੱਲ੍ਹ ਨੂੰ ਟੀਚਰਾਂ ਨਾਲ ਠੀਕ ਹੋ ਜੂਗੀ, ਪਰ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਜਿਨ੍ਹਾਂ ਨੇ ਤੇ ਉਹਨਾਂ ਨੇ ਤੇ ਜਿਹੜਾ ਪੰਜਵੀਂ, ਛੇਵੀਂ, ਸੱਤਵੀਂ ਜਾਂ ਨੌਵੀਂ ਚ ਜਿਹੜਾ ਵੀ ਪੜ੍ਹਦਾ ਆ, ਉਹਨੇ ਤੇ ਇੱਕੋ ਵਾਰੀ ਪੜ੍ਹਨੀ ਆ ਨਾ ਉਹ ਕਲਾਸ। ਉਹਦੀ ਕਲਾਸ ਦੇ ਵਿੱਚ ਇਹ ਜਿਹੜੀ ਸਟ੍ਰਾਈਕ ਹੋ ਗਈ ਹੈ, ਤੇ ਜੇ 3 ਹਫ਼ਤੇ ਹੋਰ ਹੋ ਗਈ, ਜੇ 4 ਹਫ਼ਤੇ ਹੋਰ ਚੱਲ ਜਾਂਦੀ, ਮੁਕਾਬਲਾ ਤੇ ਇੰਨਾ ਆ, ਉਹ ਬੱਚੇ ਨੇ ਬਾਕੀ ਕੈਨੇਡਾ ਦੇ ਬੱਚਿਆਂ ਦੇ ਨਾਲ ਜਾਂ ਦੁਨੀਆ ਦੇ ਬੱਚਿਆਂ ਦੇ ਨਾਲ ਕੰਪੀਟ ਨਹੀਂ ਕਰ ਸਕਣਾ। ਸਰਕਾਰ ਇਹਨੂੰ ਇਸ ਤਰੀਕੇ ਨਾਲ ਦੇਖਦੀ ਹੈ ਕਿ ਬਹੁਤ ਵੱਡਾ ਲਾਸ ਆ ਅਸਲ ਦੇ ਵਿੱਚ। ਸੋ ਸਕੂਲ ਹੁਣ ਜਦੋਂ ਦੁਬਾਰਾ ਜਿਹੜਾ ਖੁੱਲ੍ਹ ਰਹੇ ਆ, ਕੁਝ ਸਕੈਜੂਅਲ ਡਿਲੇ ਹੋ ਰਹੇ ਆ, ਸਪੈਸ਼ਲੀ ਜਿਹੜੇ ਡਿਪਲੋਮਾ ਐਗਜ਼ਾਮ ਹੈਗੇ ਆ, ਰਿਪੋਰਟ ਕਾਰਡ ਆ, ਸਪੋਰਟਸ ਆ, ਕਲੱਬ, ਕਿੰਨਾ ਕੁਝ ਸਕੂਲ ਦੇ ਵਿੱਚ ਸੀਗਾ ਜਿਹੜਾ ਸਾਰਾ ਕੁਝ ਜਮ੍ਹਾਂ ਹੋ ਗਿਆ, ਤੇ ਉਹ 3 ਹਫ਼ਤੇ ਦੇ ਵਿੱਚ ਹੀ ਨਹੀਂ ਮੁੱਕਣਾ। ਉਹ 3 ਹਫ਼ਤੇ ਦੇ ਮੁੱਕਣ ਤੋਂ ਬਾਅਦ ਜਿਹੜੀ ਨਾਰਮਲ ਪੜ੍ਹਾਈ ਚੱਲਣੀ ਸੀ, ਉਹਦਾ ਟਾਈਮ ਵੀ ਟੀਚਰਾਂ ਦਾ ਖਾਣਾ ਉਸ ਕੰਮ ਨੇ, ਕਿਉਂਕਿ ਜਿਹੜਾ ਪਿਛਲਾ ਜੋ ਕੁਝ ਬਚ ਗਿਆ ਕਿਸੇ ਦੇ ਰਿਪੋਰਟ ਕਾਰਡ ਦੇਣ ਵਾਲੇ, ਉਹ ਤਾਂ ਬਣਾਉਣੇ ਹੀ ਪੈਣੇ ਨਾ, ਉਹਦਾ ਅਸਰ ਹੁਣ ਉਹਨਾਂ ਚੀਜ਼ਾਂ ਦੇ ਉੱਤੇ ਪੈਣਾ ਆ। ਸੋ ਤੁਹਾਨੂੰ ਪਤਾ ਕਿ ਮਾਪੇ ਕੰਮ ਤੇ ਆ, ਬੱਚਿਆਂ ਨੂੰ ਛੱਡਣਾ ਕਿੱਥੇ ਆ, ਉਹ ਵੱਡੀ ਸਮੱਸਿਆ। ਤੇ ਜਦੋਂ ਇੱਕਦਮ ਹੀ ਸਾਰੇ ਬੱਚੇ ਵਿਹਲੇ ਹੋ ਗਏ ਤੇ ਡੇ ਕੇਅਰ ਦੇ ਵਿੱਚ ਵੀ ਥਾਵਾਂ ਨਹੀਂ ਮਿਲਦੀਆਂ। ਸੋ ਅਲਬਰਟਾ ਟੀਚਰ ਐਸੋਸੀਏਸ਼ਨ ਜਿਹੜੀ ATA ਆ, ਉਹ ਕਹਿੰਦੇ ਕਿ ਅਸੀਂ ਫੁੱਲੀ ਜਿਹੜਾ ਆਪਣੇ ਕੰਮ ਦੇ ਉੱਤੇ ਆ ਗਏ ਆ, ਤੇ ਜਿਹਦਾ ਮਤਲਬ ਇਹ ਆ ਕਿ ਇਹ ਸਟ੍ਰਿਕਟਲੀ ਜਿਹੜੇ ਕੰਟਰੈਕਟ ਆਵਰਸ ਦੇ ਉੱਤੇ ਕੰਮ ਕਰਨਗੇ। ਸੋ ਹੱਲੇ ਮਤਲਬ ਖੁਸ਼ ਨਹੀਂ ਆ ਟੀਚਰ ਇਸ ਚੀਜ਼ ਦੇ ਨਾਲ। ATA ਦੀ ਕਾਲ ਸੀਗੀ ਕਿ ਯੂਜ਼ ਆਫ ਜਿਹੜੀ ਇਹ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਉਹ ਕਹਿੰਦੇ ਸਿੱਧੀ ਸਿੱਧੀ ਵਾਇਓਲੇਸ਼ਨ ਆ ਸਾਡੇ ਅਧਿਕਾਰਾਂ ਦੀ, ਮਤਲਬ gross violation of teachers right ਆ, ਇਹ ਨਹੀਂ ਹੋਣਾ ਚਾਹੀਦਾ। ਵੀ ਫਿਰ ਕੀ ਗੱਲ ਕੀ ਹੋਈ, ਫਿਰ ਸਰਕਾਰ ਟੀਚਰ ਸਟ੍ਰਾਈਕ ਕਰ ਹੀ ਨਹੀਂ ਸਕਦੇ, ਵੀ ਫਿਰ ਸਾਡਾ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਕੀ ਬਣੂਗਾ? ਇਹਦਾ ਮਤਲਬ ਸਰਕਾਰ ਧੱਕਾ ਕਰਦੀ ਹੈ, ਇਸੇ ਕਰਕੇ ਕੋਈ ਟੀਚਰ ਬਣਨਾ ਨਹੀਂ ਚਾਹੁੰਦਾ। ਤੇ ਹੁਣ ਹਾਲਤ ਇਹ ਹੋ ਗਈ ਆ ਵੀ ਜਿਹੜੇ ਅਨਟ੍ਰੇਨਡ ਨੇ, ਜਿਹੜੇ ਕੁਆਲੀਫਾਈਡ ਨਹੀਂ ਵੀ, ਉਹਨਾਂ ਨੂੰ ਵੀ ਟੀਚਰ ਕੈਨੇਡਾ ਦੇ, ਕੈਨੇਡਾ ਕੀ ਅਮਰੀਕਾ ਦੇ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਬਣਾਇਆ ਜਾ ਰਿਹਾ। ਅਗਲੀ ਗੱਲਬਾਤ, ਮਾਰਕ ਕਾਰਨੀ ਸਰਕਾਰ ਨੇ ਇੱਕ ਅਨਾਉਂਸਮੈਂਟ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਅਸੀਂ 660 ਮਿਲੀਅਨ ਡਾਲਰ ਇੱਕ ਨਵੀਂ ਫੰਡਿੰਗ ਅਗਲੇ 5 ਸਾਲਾਂ ਦੇ ਵਿੱਚ ਜੈਂਡਰ ਇਕੁਐਲਿਟੀ ਦੇ ਲਈ ਦੇਵਾਂਗੇ। ਜੈਂਡਰ ਇਕੁਐਲਿਟੀ ਤੇ ਜਿਹੜਾ 2SL LGBTQ LGBTQIA+ programme ਆ ਪੂਰੇ ਕੈਨੇਡਾ ਦੇ ਵਿੱਚ, ਉਹਨੂੰ ਪੂਰਾ ਕਰਨ ਦੇ ਲਈ ਜਾਂ ਉਹਦੇ ਵਿੱਚ ਇਹ ਕਰਨ ਦੇ ਲਈ ਅਸੀਂ ਇਹ ਜਿਹੜਾ ਉਹ ਕਹਿੰਦੇ ਅਸੀਂ ਦਵਾਂਗੇ। ਅਨਾਉਂਸਮੈਂਟ ਫਾਈਨੈਂਸ ਮਿਨਿਸਟਰ ਸਾਡੇ ਫਰੈਂਚ ਫਿਲਿਪ ਸ਼ੈਂਪੇਨ ਜਿਹੜੇ ਨੇ, ਉਹਨਾਂ ਵੱਲੋਂ ਆਈ ਆ ਤੇ ਉਹ ਕਹਿੰਦੇ ਅਸੀਂ ਔਰਤਾਂ ਦੀ support ਕਰਦੇ ਹਾਂ, ਜੈਂਡਰ ਇਕੁਐਲਿਟੀ ਦੀ support ਕਰਦੇ ਹਾਂ। ਜੈਂਡਰ ਇਕੁਐਲਿਟੀ ਮਿਨਿਸਟਰ ਨੇ ਤੇ ਇੰਡੀਜੀਨੀਅਸ ਸਰਵਿਸ ਮਿਨਿਸਟਰ ਜਿਹੜੇ, ਉਹਨਾਂ ਨੇ ਵੀ ਇਹ ਗੱਲ ਕਹੀ ਆ। ਨਵੀਂ ਫੰਡਿੰਗ ਜਿਹੜੀ ਅਗਲੇ ਸਾਲ ਸ਼ੁਰੂ ਹੋ ਜੂਗੀ ਤੇ ਅਫੀਸ਼ੀਅਲੀ ਇਹ ਅਗਲੇ ਵੀਕ ਦੇ ਫੈਡਰਲ ਬਜਟ ਜਿਹੜਾ ਅਗਲੇ ਹਫਤੇ ਹੋਣਾ ਆ, ਉਹਦੇ ਵਿੱਚ ਇਹ ਐਡ ਕਰ ਦਿੱਤੀ ਜਾਊਗੀ। ਸੋ ਜਿਹੜੇ ਕੁਝ ਲਿਬਰਲ ਮੈਂਬਰ ਪਾਰਲੀਮੈਂਟ ਨੇ, ਉਹ ਇਸ ਚੀਜ਼ ਤੋਂ ਕਹਿ ਲਓ ਕਿ ਜਿਹੜਾ ਇਸ ਫਾਲ ਦੇ ਸ਼ੁਰੂ ਦੇ ਵਿੱਚ ਜਿਹੜੇ ਕਮਿਊਨਿਟੀ ਗਰੁੱਪ ਸੀਗੇ ਜਾਂ ਕੁਝ ਲਿਬਰਲ ਮੈਂਬਰ ਪਾਰਲੀਮੈਂਟ ਸੀਗੇ, ਉਹ ਚਿੰਤਤ ਸੀਗੇ ਜਿਹੜੇ Women and Gender Equality Department the budget ਆ, ਇਹ ਘਟਾ ਦਿੱਤਾ ਜਾਣਾ ਜਾਂ 81% 3 ਸਾਲਾਂ ਦੇ ਵਿੱਚ, ਜੇ ਨਵੀਂ ਫੰਡਿੰਗ ਪ੍ਰੋਵਾਈਡ ਨਾ ਕੀਤੀ ਗਈ। ਸੋ ਹੁਣ ਉਹ ਕਰ ਦਿੱਤੀ ਗਈ ਆ ਬਿਨਾਂ ਨਵੇਂ ਪੈਸੇ ਤੋਂ ਜਿਹੜਾ ਇਹ ਨਵੀਂ ਫੰਡਿੰਗ ਦਿੱਤੀ ਗਈ ਆ। ਸਰਕਾਰ ਦੀ ਫੰਡਿੰਗ ਜਿਹੜੀ ਹੈਗੀ ਆ, ਉਹ 407.1 ਮਿਲੀਅਨ ਡਾਲਰ ਤੋਂ ਇਸ ਸਾਲ 76.3 ਮਿਲੀਅਨ ਡਾਲਰ ਦੇ ਉੱਤੇ 2027-28 ਤੱਕ ਰਹਿ ਜਾਣੀ ਸੀ ਔਰ ਜਿਹੜਾ ਇਹਦੇ ਲਈ ਇਕੁਐਲਿਟੀ ਐਡਵੋਕੇਸੀ ਜਿਹੜੇ ਹੈਗੇ ਆ ਇਹ ਸਾਰੇ ਗਰੁੱਪ, ਉਹਨਾਂ ਦੇ ਲਈ ਵੱਡਾ ਸੰਕਟ ਸੀਗਾ। ਸੋ ਫੰਡਿੰਗ 660 ਮਿਲੀਅਨ ਡਾਲਰ ਦੀ ਆ ਰਹੀ ਹੈ ਔਰ ਤਿੰਨ ਇਹ ਮੇਨ ਪਾਰਟਸ ਦੇ ਵਿੱਚ ਡਿਵਾਈਡ ਹੋਣੀ ਹੈ। 382.5 ਮਿਲੀਅਨ ਡਾਲਰ ਔਰਤਾਂ ਦੀ ਬਰਾਬਰਤਾ ਦੇ ਲਈ, ਇਕੁਐਲਿਟੀ ਲਈ ਤੇ ਜਿਹੜੇ ਲੀਡਰਸ਼ਿਪ ਪ੍ਰੋਗਰਾਮ ਉਹਨਾਂ ਦੇ ਲਈ, 223.4 ਮਿਲੀਅਨ ਡਾਲਰ ਜੈਂਡਰ ਬੇਸਡ ਜਿਹੜੀ ਵਾਇਲੈਂਸ ਆ, ਉਹਨੂੰ ਰੋਕਣ ਦੇ ਲਈ ਜਾਂ support ਦੇ ਲਈ ਤੇ 54.6 ਮਿਲੀਅਨ ਡਾਲਰ ਜਿਹੜਾ 2SLGBTQA+ programme ਆ, ਉਹਨਾਂ ਦੇ ਲਈ ਜਾਂ ਸਿਕਿਉਰਿਟੀ, ਉਹਨਾਂ ਦੀ ਜਿਹੜੀਆਂ ਪ੍ਰਾਈਡ ਇਵੈਂਟਸ ਹੁੰਦੀਆਂ, ਉਹਨਾਂ ਨੂੰ ਸਿਕਿਉਰਿਟੀ ਦੇਣ ਦੇ ਲਈ ਉਹਨਾਂ ਦੇ ਉੱਤੇ ਇਹ ਲਾਈ ਜਾ ਰਹੀ ਹੈ। ਬਹੁਤ ਵੱਡਾ ਮਸਲਾ ਆ ਇਹ ਕੈਨੇਡਾ ਦੇ ਵਿੱਚ, ਜਿਹੜੀ ਜੈਂਡਰ ਇਕੁਐਲਿਟੀ ਨਹੀਂ ਆ। ਹੁਣ ਆਮ ਦੇਖਣ ਨੂੰ ਤਾਂ ਇਦਾਂ ਹੀ ਲੱਗਦਾ ਵੀ ਔਰਤਾਂ ਮਰਦਾਂ ਦਾ ਇੱਥੇ ਫਰਕ ਕੀ ਹੈ, ਜਿਹੜਾ ਕੰਮ ਉਹ ਕਰਦੇ ਉਹ ਕਰ ਸਕਦੇ, ਕੋਈ ਵੀ ਕੰਮ ਕਰ ਸਕਦੇ, ਬਰਾਬਰ ਤਨਖਾਹ ਆ, ਸਾਰਾ ਕੁਝ ਸਹੂਲਤਾਂ, ਕੋਈ ਸਰਕਾਰ ਦੀ ਨਜ਼ਰ ਦੇ ਵਿੱਚ ਫਰਕ ਨਹੀਂ। ਪਰ ਅਸਲ ਤਸਵੀਰ ਇਹ ਨਹੀਂ। ਜੇ $1 ਜਿਹੜਾ ਮਰਦ ਕਮਾ ਰਿਹਾ ਹੈ, ਔਰਤ ਉਹਦੇ ਬਰਾਬਰ ਉਹੀ ਕੰਮ ਕਰਕੇ ਓਨੇ ਪੈਸੇ ਨਹੀਂ ਕਮਾ ਰਹੀ। ਜੇ ਕੋਈ ਬੰਦਾ, ਜੇ ਇਹ ਜਿਹੜੀ ਜੈਂਡਰ ਇਕੁਐਲਿਟੀ ਹੈ ਨਹੀਂ ਇੱਥੇ, ਇਨਕਮ ਦੇ ਹਿਸਾਬ ਨਾਲ ਜੈਂਡਰ ਇਕੁਐਲਿਟੀ ਹੈ ਨਹੀਂ। ਹੁਣ ਜੇ ਤੁਸੀਂ ਇਹਨੂੰ ਉੱਦਾਂ ਸਮਝਣਾ ਹੋਵੇ ਵੀ ਇਹਦੇ 'ਚ ਕਿਹੜੀ ਗੱਲ ਆ, ਕੋਈ ਵਾਲਮਾਰਟ ਦੇ ਵਿੱਚ ਜਾ ਕੇ ਕੰਮ ਕਰਦਾ, ਚਾਹੇ ਮਰਦ ਆ ਚਾਹੇ ਔਰਤ ਆ, ਬਰਾਬਰ ਤਨਖਾਹ ਆ। ਮਿਨੀਮਮ ਜਿਹੜਾ ਉਹਨੇ ਸੈੱਟ ਕੀਤਾ, ਉਹ ਇਹ ਥੋੜ੍ਹਾ ਪੁੱਛਦੇ ਵੀ ਤੂੰ ਕੁੜੀ ਆ, ਤੈਨੂੰ ਤਨਖਾਹ ਘੱਟ ਦੇਣੀ। ਪਰ ਇੱਦਾਂ ਹੁੰਦਾ ਨਹੀਂ। ਹੁਣ ਜਦੋਂ ਤੁਸੀਂ ਉਹ ਔਰਤ ਦੀ ਪੂਰੀ ਲਾਈਫ ਟਾਈਮ ਦੇ ਵਿੱਚ ਅਰਨਿੰਗ ਦੇਖੋ ਵੀ ਉਹਨੂੰ ਕਿੰਨੀ ਅਰਨ ਕੀਤੀ ਹੈ, ਦੂਜੇ ਪਾਸੇ ਉਸੇ ਮਰਦ ਨੂੰ ਦੇਖੋ ਵੀ ਉਹਨੇ ਲਾਈਫ ਟਾਈਮ ਦੇ ਵਿੱਚ ਕਿੰਨਾ ਅਰਨ ਕੀਤਾ ਹੈ। ਉਹ ਦੋਵੇਂ ਓਨਾ ਕੰਮ ਕਰਕੇ ਵੀ ਜਿਹੜਾ ਮਰਦ ਆ, ਉਹ ਵੱਧ ਅਰਨ ਕਰ ਰਿਹਾ, ਕਿਉਂਕਿ ਉਹਦੇ ਕੋਲੇ ਅੱਗੇ ਵਧਣ ਦੇ ਮੌਕੇ ਬਹੁਤ ਜ਼ਿਆਦਾ ਨੇ। ਉਹ ਜ਼ਿਆਦਾ ਅੱਗੇ ਵੱਧ ਸਕਦਾ, ਉਹ ਅੱਗੇ ਪ੍ਰਮੋਸ਼ਨ ਲੈ ਸਕਦਾ, ਹੋਰ ਅੱਗੇ ਕੰਮ ਕਰ ਸਕਦਾ, ਘਰੋਂ ਬਾਹਰ ਜਾ ਸਕਦਾ, ਆਹ ਕਰ ਸਕਦਾ। ਔਰਤ ਉਹਨੂੰ ਪ੍ਰੈਗਨੈਂਟ ਹੁੰਦੀ ਆ, ਉਹਨੂੰ ਉਹ ਛੁੱਟੀ ਲੈਣੀ ਪੈਂਦੀ ਆ, ਉਹਨੂੰ ਘਰ ਦੇ ਕੰਮ ਨੇ, ਹੋਰ ਸਾਰਾ ਕੁਝ।
ਕੈਨੇਡਾ ਦੇ ਵਿੱਚ ਜਿਹੜਾ ਗੈਪ ਆ ਬਹੁਤ ਵੱਡਾ ਹੈ, ਇਹਦੇ ਲਈ ਖਾਸ ਯਤਨ ਕੀਤੇ ਜਾ ਰਹੇ ਤੇ ਹੁਣ ਮਾਰਕ ਕਾਰਨੀ ਸਰਕਾਰ ਨੇ ਇਹਦੇ ਲਈ ਜਿਹੜੀ 660 ਮਿਲੀਅਨ ਦੀ ਫੰਡਿੰਗ ਆ ਉਹ ਰੱਖ ਵੀ ਰੱਖੀ ਹੈ। ਅਗਲੀ ਗੱਲਬਾਤ, ਇੱਕ ਬਲਰਾਜ ਸਿੰਘ ਬਸਰਾ, ਇਹਦੀ ਉਮਰ 25 ਸਾਲ, ਵੈਨਕੂਵਰ ਦਾ ਇੱਕ ਕਹਿ ਲਓ ਕਿ ਗੈਂਗਸ ਦੇ ਨਾਲ ਸੰਬੰਧਿਤ ਵਿਅਕਤੀ, ਇਹਨੂੰ ਹੁਣ ਜਿਹੜੀ ਆ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਆ ਫਸਟ ਡਿਗਰੀ ਮਰਡਰ ਦੇ ਲਈ, ਟਾਰਗੇਟਡ ਸ਼ੂਟਿੰਗ। ਇਹ ਸ਼ੂਟਿੰਗ ਹੋਈ ਸੀ ਯੂਨੀਵਰਸਿਟੀ ਗੋਲਫ ਕਲੱਬ UBC ਦੇ ਵਿੱਚ ਅਕਤੂਬਰ 2022 ਦੇ ਵਿੱਚ। ਕਿਉਂਕਿ ਫਸਟ ਡਿਗਰੀ ਮਰਡਰ ਆ, ਸੋ ਲਾਈਫ ਸੈਂਟੈਂਸ ਆ ਤੇ ਇਹ ਆਪਣੇ ਜੀਵਨ ਦੇ ਜਿਹੜੇ ਘੱਟੋ ਘੱਟ 25 ਸਾਲ ਆ, ਉਹ ਜੇ ਮਤਲਬ 25 ਸਾਲ ਇਹ ਜ਼ਮਾਨਤ ਲਈ ਵੀ ਅਪਲਾਈ ਨਹੀਂ, ਜ਼ਮਾਨਤ ਲਈ ਨਹੀਂ, ਪੈਰੋਲ ਦੇ ਲਈ, ਛੁੱਟੀ ਲਈ ਵੀ ਅਪਲਾਈ ਨਹੀਂ ਕਰ ਸਕਦਾ। ਬਸਰਾ ਤੇ ਇਹਦੇ ਜਿਹੜੇ ਨਾਲ ਦੇ ਸੀਗੇ, ਇਹਨਾਂ ਨੇ ਗੋਲੀ ਮਾਰੀ ਸੀ ਵਿਸ਼ਾਲ ਵਾਲੀਆ ਨੂੰ। ਵਿਸ਼ਾਲ ਵਾਲੀਆ ਦੀ ਉਮਰ ਉਸ ਵੇਲੇ 38 ਸਾਲ ਸੀਗੀ, ਬਿਲਕੁਲ ਨੇੜਿਓਂ ਗੋਲੀ ਮਾਰੀ ਸੀ। ਮਰਡਰ ਤੋਂ ਬਾਅਦ ਬਸਰਾ ਤੇ ਦੂਜੇ ਜਿਹੜੇ ਸੀਗੇ, ਇਹਨਾਂ ਨੇ ਜਾ ਕੇ ਕਾਰ ਨੂੰ, ਜਿਹੜੀ ਕਾਰ ਆਡੀ ਸੀਗੀ, ਉਹਨੂੰ ਅੱਗ ਲਾ ਦਿੱਤੀ ਸੀ ਤਾਂ ਕਿ ਕੋਈ ਐਵੀਡੈਂਸ ਨਾ ਰਹੇ, ਉਹਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਸੀਗੀ। ਤੇ ਹੁਣ ਇਹਨੂੰ ਉਸ ਮਾਮਲੇ ਦੇ ਵਿੱਚ ਜਿਹੜਾ ਸਜ਼ਾ ਦਿੱਤੀ ਗਈ ਆ, ਇਹਨੂੰ ਇਹਦੇ ਨਾਲ ਜਿਹੜਾ ਹੋਰ ਅੱਗ ਲਾਉਣ ਦੀ ਜਾਂ ਉਹਨੂੰ ਕਰਨ ਦੀ, ਉਹ ਸਾਰੇ ਜਿਹੜੇ ਚਾਰਜਿਸ ਦਾ ਉਹ ਵੀ ਇਹਦੇ ਉੱਤੇ ਲਾ ਕੇ, ਰਲਾ ਕੇ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜਿਹੜੇ ਐਵੀਡੈਂਸ ਡਿਸਟਰੋਏ ਕੀਤੇ ਆ, ਉਹ ਵੀ ਚਾਰਜ ਇਹਦੇ ਉੱਤੇ ਲੱਗੇ ਆ। ਹੁਣ ਜਿਹੜਾ ਵਿਸ਼ਾਲ ਵਾਲੀਆ ਸੀ, ਉਹਦੇ ਪਰਿਵਾਰ ਦੇ ਉੱਤੇ, ਖਾਸ ਕਰ ਉਹਦੀ ਜਿਹੜੀ ਭੈਣ ਸੀ, ਉਹਨਾਂ ਨੇ ਬਹੁਤ ਪਾਵਰਫੁਲ ਵਿਕਟਮ ਇੰਪੈਕਟ ਜਿਹੜੀ ਸਟੇਟਮੈਂਟ ਸੀਗੀ, ਜਿੱਦਾਂ ਉਹਨਾਂ ਨੇ ਡਿਸਕ੍ਰਾਈਬ ਕੀਤਾ ਕਿ ਇਹਦੇ ਸਾਡੇ ਭਰਾ ਦੇ ਮਾਰਨ ਦੇ ਨਾਲ ਸਾਡੇ ਪਰਿਵਾਰ ਦੇ ਉੱਤੇ ਅਸਰ ਕੀ ਹੋਇਆ ਸੀ। ਔਰ ਉਹਨਾਂ ਨੇ ਕਿਹਾ ਕਿ ਜਿੱਦਾਂ ਉਹਨਾਂ ਦੇ ਪੇਰੈਂਟਸ ਨੇ ਇਸ ਚੀਜ਼ ਤੋਂ ਸਫਰ ਕੀਤਾ, ਹੈਲਥ ਪ੍ਰੋਬਲਮਸ, ਫਾਈਨੈਂਸ਼ੀਅਲ ਸਟ੍ਰੈਸ, ਡਰ ਉਹਨਾਂ ਦਾ ਸੇਫਟੀ ਦਾ, ਉਹ ਸਾਰਾ ਕੁਝ ਜਿਹੜਾ ਸੀ ਉਹ ਕਾਰਨ ਬਣਿਆ ਕਿ ਜਿਹੜੇ ਕਰਾਊਨ ਪ੍ਰੋਸੀਕਿਊਟਰ ਸੀਗੇ, ਉਹਨਾਂ ਨੇ ਇਹ ਕਿਹਾ ਕਿ ਬਸਰਾ ਇੱਕ ਬਹੁਤ ਰਿਸਪੌਂਸੀਬਲ ਜਿਹੜਾ ਹੈਗਾ ਤੇ ਮਤਲਬ ਇਸ ਤਰੀਕੇ ਜਿਹੜਾ ਉਹ ਹਾਈਲੀ ਰਿਸਪੌਂਸੀਬਲ ਆ ਇਸ ਟਾਰਗੇਟ ਦੇ ਲਈ। ਤੇ ਦੂਜਾ ਉਹਨਾਂ ਨੇ ਇਹ ਕਿਹਾ ਕਿ ਇਹਦੇ ਨਾਲ ਕਮਿਊਨਿਟੀ ਦੀ ਸੇਫਟੀ ਜਾਂ ਸਾਰਾ ਕੁਝ ਜਿਹੜਾ ਮਤਲਬ ਡਰ ਦੇ ਵਿੱਚ ਚਲੇ ਗਿਆ ਸੀ, ਸਜ਼ਾ ਸਖਤ ਤੋਂ ਸਖਤ ਹੋਣੀ ਚਾਹੀਦੀ। ਜਿਹੜਾ ਡਿਫੈਂਸ ਸੀ ਦੂਜੇ ਪਾਸੇ, ਬਚਾਅ ਵਾਲੇ ਵਕੀਲ ਸੀਗੀ ਫਰੈਂਸਿਸ ਮੋਨ, ਉਹਨਾਂ ਨੇ ਇਹ ਕਿਹਾ ਕਿ ਇਹ ਬਸਰਾ ਯੰਗ ਆ ਤੇ ਇਹਦਾ ਪਹਿਲਾਂ ਕੋਈ ਕ੍ਰਿਮੀਨਲ ਰੈਕਰਡ ਨਹੀਂ ਆ, ਤੇ ਉਹ ਕਹਿੰਦੇ ਵੀ ਜੇ ਇਹਦਾ ਜਿਹੜਾ ਪ੍ਰਾਈਮ ਲਾਈਫ ਟਾਈਮ ਆ ਹੁਣ ਜੇਲ੍ਹ ਦੇ ਵਿੱਚ ਲੰਘ ਜਾਣਾ ਆ ਤੇ ਉਹਦੀ ਜਿਹੜੀ ਸਪੋਰਟਿਵ ਫੈਮਿਲੀ ਉਹਦੇ ਨਾਲ ਨਹੀਂ, ਇਸ ਕਰਕੇ ਇਹਨੂੰ ਘੱਟ ਸਜ਼ਾ ਦਿੱਤੀ ਜਾਵੇ। ਜਿਹੜਾ ਬਸਰਾ ਸੀ, ਉਹਨੇ ਕੁਝ ਵੀ ਉੱਥੇ ਇਹਦੇ ਵਿੱਚ ਨਹੀਂ ਕਿਹਾ, ਕੋਈ ਚਾਂਸ ਉਹਦਾ ਕੋਰਟ ਦੇ ਵਿੱਚ ਜਦੋਂ ਚਾਂਸ ਦਿੰਦੇ ਆ ਕਿ ਹੁਣ ਤੁਸੀਂ ਕੁਝ ਬੋਲੋ ਜੀ, ਤੇ ਉਹ ਕੁਝ ਵੀ ਨਹੀਂ ਬੋਲੇ। ਸੋ ਇਹ ਮਾਮਲਾ ਉਸ ਵੇਲੇ ਵੀ ਬਹੁਤ ਚਰਚਾ ਦੇ ਵਿੱਚ ਆਇਆ ਸੀਗਾ। ਰੀਜ਼ਨ ਇਸ ਮਰਡਰ ਦੇ ਪਿੱਛੇ ਜਿਹੜਾ ਵਿਸ਼ਾਲ ਵਾਲੀਆ ਆ, ਉਹਦਾ ਸਬੰਧ ਇਹਦੇ ਮਰਡਰ ਦਾ ਜਿਹੜਾ ਉਹਦਾ ਗੈਂਗ ਕਨਫਲਿਕਟ ਦੇ ਨਾਲ ਲੱਗਦਾ ਸੀਗਾ। ਜਿਹੜਾ ਪੂਰਾ ਜਿਹੜਾ ਇਹ ਮਤਲਬ ਉਹਨਾਂ ਦੀਆਂ ਟਾਈਜ਼ ਜਿਹੜੀਆਂ, ਜਿਹੜਾ ਵਿਸ਼ਾਲ ਵਾਲੀਆ ਸੀ, ਇਹਦਾ ਸੰਬੰਧ ਯੂਨਾਈਟਿਡ ਨੇਸ਼ਨ ਗੈਂਗ ਦੇ ਨਾਲ ਸੀਗਾ।
ਯੂਨਾਈਟਿਡ ਨੇਸ਼ਨ ਗੈਂਗ ਬਹੁਤ ਵੱਡਾ ਗੈਂਗ ਆ, ਜਿਹੜਾ ਮੈਟਰੋ ਵੈਨਕੂਵਰ ਦੇ ਵਿੱਚ ਜਿੰਨੀਆਂ ਲੜਾਈਆਂ ਲੜੋਈਆਂ ਉਹਦੇ ਵਿੱਚ ਇਨਵੋਲਵ ਸੀਗਾ। ਇਹਦੀ ਮੌਤ ਤੋਂ ਪਹਿਲਾਂ ਵਾਲੀਆ ਲਗਾਤਾਰ ਜਿਹੜਾ ਉਹ ਕੁਛ ਗੈਂਗ ਮੈਂਬਰ, ਜਿਹੜਾ ਯੂਐਨ ਗੈਂਗ ਸੀਗਾ, ਉਹਦੇ ਚੋਂ ਉਹਦੇ ਨਾਲ ਉਹਦਾ ਕਨਫਲਿਕਟ ਰਿਹਾ ਆ ਤੇ ਬਾਅਦ ਦੇ ਵਿੱਚ ਜਿਹੜਾ ਮਰਡਰ ਰੈਂਡਮ ਨਹੀਂ ਸੀ, ਪਲੈਨਡ ਤਰੀਕੇ ਦੇ ਨਾਲ ਕੀਤਾ ਗਿਆ ਸੀ ਔਰ ਜਿਹੜਾ ਪ੍ਰੋਫੈਸ਼ਨਲ ਸਟਾਈਲ ਇਹ ਮਰਡਰ ਸੀਗਾ ਜਿਸ ਤਰੀਕੇ ਨਾਲ ਕੀਤਾ ਸੀ, ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਸੀ ਤੇ ਮਤਲਬ ਇੰਟਰਨਲ ਜਿਹੜਾ ਗੈਂਗ ਕਨਫਲਿਕਟ ਸੀਗਾ ਉਹਦੇ ਵਿੱਚ ਇਹਦੀ ਮੌਤ ਉਸ ਵੇਲੇ ਹੋਈ ਸੀਗੀ। ਤੇ ਜਿਹੜਾ ਬਲਰਾਜ ਸਿੰਘ ਬਸਰਾ ਆ, ਇਹਦਾ ਸੰਬੰਧ ਬ੍ਰਦਰਸ ਕੀਪਰ ਗੈਂਗ ਦੇ ਨਾਲ ਸੀਗਾ। ਇਹ ਬਹੁਤ ਵੱਡਾ, ਇਹ ਵੀ ਇੱਕ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ ਮੈਟਰੋ ਵੈਨਕੂਵਰ ਦੇ ਵਿੱਚ ਤੇ ਇਸ ਜਿਹੜਾ ਲੜਾਈ ਦੇ ਵਿੱਚ ਜਿਹੜੀ ਇਹ ਮੌਤ ਹੋ ਗਈ ਸੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।